ਦੀ ਵੈਲਡਰ ਗਰਲ ਹਰਪਾਲ ਕੌਰ ਯਾਨੀ ਕਿ Brown Kudi, ਤੁਸੀਂ ਸਾਰੇ ਜਾਣਦੇ ਹੀ ਹੋ, ਉਹ ਅਕਸਰ ਹੀ ਵੈਲਡਿੰਗ ਕਰਦੇ ਦੀਆਂ ਵੀਡੀਓ ਸ਼ੇਅਰ ਕਰਦੀ ਰਹਿੰਦੀ ਹੈ ਤੇ ਬੀਤੇ ਦਿਨੀ ਉਸ ਦੀ ਭੈਣ ਦਾ ਵਿਆਹ ਹੋਇਆ ਸੀ, ਜਿਸ ਦੀਆਂ ਤਸਵੀਰਾਂ ਤੇ ਵੀਡੀਓਜ਼ ਤੁਸੀਂ ਸਾਰਿਆਂ ਨੇ ਦੇਖੀਆਂ ਹੀ ਹੋਣਗੀਆਂ। ਤੇ ਉੱਥੇ ਹੀ ਉਹ ਆਪਣੇ ਮੁੰਡੇ ਲੱਡੂ ਨਾਲ ਵੀ ਫੋਟੋਜ਼ ਤੇ ਵੀਡੀਓਜ਼ ਤੇ ਫਨੀ ਵੀਡੀਓ ਸ਼ੇਅਰ ਕਰਦੀ ਰਹਿੰਦੀ ਹੈ ਤੇ ਲੋਕਾਂ ਦੇ ਵੱਲੋਂ ਉਸ ਦੀਆਂ ਵੀਡੀਓਜ਼ ਨੂੰ ਕਾਫੀ ਜ਼ਿਆਦਾ ਸਰਾਹਿਆ ਜਾਂਦਾ ਹੈ। ਉੱਥੇ ਹੀ ਉਸ ਦੇ ਮੁੰਡੇ ਲੱਡੂ ਨੇ ਪੜ੍ਹਾਈ ਦੇ ਨਾਲ ਨਾਲ ਇੱਕ ਵੱਡਾ ਕੰਮ ਕਰਕੇ ਦਿਖਾ ਦਿੱਤਾ, ਜਿਸ ਤੋਂ ਬਾਅਦ Brown Kudi ਨੇ ਪੋਸਟ ਵੀ ਪਾਈ ਹੈ। ਪੋਸਟ ਦੇ ਵਿੱਚ ਉਸਨੇ ਮਾਪਿਆਂ ਨੂੰ ਵੱਡੀ ਸਲਾਹ ਦਿੱਤੀ ਤੇ ਉੱਥੇ ਹੀ ਕਈ ਚੰਗੀਆਂ ਗੱਲਾਂ ਜਿਹੜੀਆਂ ਮਾਪਿਆਂ ਨੂੰ Brown Kudi ਨੇ ਕਹਿ ਦਿੱਤੀਆਂ ਤੇ ਆਪਣੇ ਮੁੰਡੇ ਲੱਡੂ ਤੇ ਮਾਣ ਮਹਿਸੂਸ ਕਰ ਰਹੀ ਹੈ Brown Kudi। ਉਸਨੇ ਪੋਸਟ ਦੇ ਵਿੱਚ ਲਿਖਿਆ ਕਿ ਵਾਹਿਗੁਰੂ ਇਦਾਂ ਹੀ ਮਿਹਰ ਬਣਾਈ ਰੱਖਿਓ, ਫੋਨ ਤੋਂ ਦੂਰ ਰੱਖਣ ਤੇ ਬੱਚਿਆਂ ਨੂੰ ਬਿਜ਼ੀ ਰੱਖਿਓ, ਆਪਣੀ ਹੈਲਪ ਕਰਵਾਓ, ਮਾਂ ਪਿਓ ਦੀ ਹੈਲਪ ਕਰਨ ਵਿੱਚ ਕਾਹਦੀ ਸ਼ਰਮ। ਸਟੱਡੀ ਦੇ ਨਾਲ ਨਾਲ ਘਰ ਦਾ ਕੰਮ ਹਰ ਇੱਕ ਬੱਚੇ ਨੂੰ ਕਰਨਾ ਚਾਹੀਦਾ, ਨਹੀਂ ਜਾਂ ਅੱਜ ਦੇ ਟਾਈਮ 'ਚ ਜਵਾਕ ਫੋਨ ਟੀਵੀ 'ਚੋਂ ਨਹੀਂ ਨਿਕਲਦੇ। ਬੱਚਿਆਂ ਨੂੰ ਪੈਸੇ ਦੀ ਕਦਰ, ਮਾਂ ਪਿਓ ਦੀ ਕਦਰ ਦਾ ਪਤਾ ਲੱਗਦਾ। ਵਾਹਿਗੁਰੂ। ਇਸ ਦੇ ਨਾਲ ਹੀ Brown Kudi ਨੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਸਨੇ ਲੱਡੂ ਦੀ ਪਹਿਲੀ ਕਮਾਈ ਤੇ ਮਾਣ ਮਹਿਸੂਸ ਕੀਤਾ।
ਲਓ ਜੀ, ਮੁੰਡੇ ਨੇ ਲਾਏ ਸੀਗੇ 15 ਦਿਨ ਕੰਮ ਤੇ, ਹੈਂ, ਤੇ ਮੁੰਡੇ ਦੀ ਬਣੀ ਆ 200 ਰੁਪਈਏ ਦੇ ਹਿਸਾਬ ਦੇ ਨਾਲ 3000 ਤਨਖਾਹ। ਕੱਲ੍ਹ ਤੋਂ ਜਾਣਾ ਇਹਨੇ ਸਕੂਲ, ਪਰਸੋਂ ਤੋਂ ਸਕੂਲ ਜਾਣਾ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਜਿਹੜੇ ਤਾਂ 15 ਦਿਨ ਛੁੱਟੀਆਂ ਕਰਨੀਆਂ, ਇਹ ਕਰ ਕੰਮ, ਤੈਨੂੰ 200 ਰੁਪਈਆ ਦੇਵਾਂਗੇ। ਆ ਲਓ, ਮੁੰਡਾ ਲੈ ਕੇ ਆਇਆ ਬਣੇ ਮੁੰਡੇ ਦਾ 3000 ਰੁਪਈਆ ਤੇ ਦੇਣ ਲੱਗਾ ਆਪਣੀ ਮਾਂ ਨੂੰ। ਮਾਂ, ਨੋਟ ਆਪੇ ਸਹੀ ਕਰ ਲੈਣੇ ਮੈਨੂੰ ਤੇਰੇ ਤੋਂ। ਆ ਮੇਰੇ ਮੁੰਡੇ ਦੀ ਪਹਿਲੀ ਤਨਖਾਹ, ਇਹ ਪਹਿਲੀ ਤਨਖਾਹ 3000 ਰੁਪਈਆ। ਇਹ 3000 ਰੁਪਈਆ ਇਹਨੇ ਮੈਨੂੰ ਤਾਂ ਦਿੱਤਾ, ਮੈਂ ਇਹਨੂੰ 15 ਦਿਨ ਕੰਮ ਇਹਦੇ ਤੋਂ ਤਾਂ ਕਰਾਇਆ ਕਿਉਂਕਿ ਮੇਰੇ ਕਮਰੇ ਦਾ ਪੱਖਾ ਹੋਇਆ ਆ ਖਰਾਬ ਤੇ ਮੈਂ ਲਵਾਉਣਾ ਪੱਖਾ। ਮੈਂ ਇਹਨੂੰ ਕਿਹਾ ਸੀ ਮੈਨੂੰ ਚਾਹੀਦੇ ਆ 3000 ਰੁਪਈਆ, 2000 3000 ਮੈਂ ਆਪ ਪਾ ਕੇ ਵਧੀਆ ਪੱਖਾ ਲਵਾਉਂਗੀ, ਤੂੰ ਕੰਮ ਕਰ ਤੇ ਮੈਨੂੰ ਪੈਸੇ ਦੇ, ਅੱਧੇ ਪੈਸੇ ਤੂੰ ਪਾਵਾਂ, ਅੱਧੇ ਪੈਸੇ ਮੈਂ ਪਾਊਂ। ਹੁਣ ਲੈ ਕੇ ਆਵਾਂਗੇ ਆਪਾਂ ਪੱਖਾ। ਤੇ ਇਹ ਕਹਿੰਦਾ ਵੀ ਮੈਂ ਸਾਰਾ 3000 ਨਹੀਂ ਦੇਣਾ, ਤੇ ਇਹਦੇ ਵਿੱਚੋਂ ਆਹ, ਉਹ ਬੈਕ ਕੈਮਰਾ ਨਹੀਂ ਹੁੰਦਾ, ਆ ਲੈ ਫੜ ਤੂੰ। ਇਹ ਮੈਂ ਇਹਨੂੰ ਦੇ ਦਿੱਤੇ ਆ, ਬਾਅਦ ਚ ਖਰਚਣੇ ਤੋਂ ਲੈਣੇ ਮੈਂ ਹੀ ਆ। ਇਹ ਤੂੰ ਰੱਖ ਲਾ। ਤੇ ਪੱਖਾ ਮੈਂ ਆਪਣੇ ਕੋਲ ਹੀ ਲਵਾ ਸਕਦੀ ਸੀ, ਇਹ ਤਾਂ ਸਿਰਫ ਜਸਟ ਮੈਂ ਤੈਨੂੰ ਦੱਸਣਾ ਸੀਗਾ। ਆਹ ਫੜ, 1000 ਰੁਪਈਆ ਦੇ ਆ ਨਾਨੇ ਨੂੰ।
ਤੇ ਆ 1000 ਰੁਪਈਆ ਦੇ ਆ ਨਾਨੀ ਨੂੰ, ਆ 500 ਆ, ਇਹ ਮੈਂ ਰੱਖ ਲੈਂਦੀ ਆ।
ਹਲੋ।
ਨਹੀਂ ਨਹੀਂ, ਤੂੰ ਰੱਖ ਲੈ।
ਮੇਰੇ ਹੁੰਦੇ ਰੱਖੋ ਤੁਸੀਂ।
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੇ, ਨਹੀਂ ਚਾਹੀਦੇ ਮੈਨੂੰ। ਤੂੰ ਨਾਨੀ ਨਾਨੇ ਨੂੰ ਦੇ ਆ, ਮੈਂ 500 ਹੀ ਰੱਖ ਲੈਣਾ। ਤੂੰ ਆ 500 ਤੂੰ ਖਰਚ ਲਈ ਹੈ। ਨਹੀਂ, ਕੀ ਰੱਖ ਲਾ। ਚੱਲ, ਮੁੰਡਾ ਮੇਰਾ ਸ਼ਰੀਫ ਆ, ਉਹਨੇ 1000 ਰੁਪਏ ਮੈਨੂੰ ਦਿੱਤਾ, ਕਹਿੰਦਾ ਸਾਰੇ ਨੂੰ ਬਰਾਬਰ ਬਰਾਬਰ ਰੱਖਣਾ ਆ। ਇੱਧਰ ਆ, ਇੱਧਰ ਆ, ਇੱਕ ਜੱਫੀ ਤਾਂ ਬਣਦੀ ਆ। ਮੈਂ ਬਹੁਤ ਬਲੈਕਮੇਲ ਕਰਦੀ ਆ ਇਹਨੂੰ। ਨਿਆਣਿਆਂ ਨੂੰ ਕੰਮ ਕਰਨ ਲਾਉਣਾ ਚਾਹੀਦਾ ਆ, ਫੇਰ ਹੀ ਉਹ ਅੱਗੇ ਜਾ ਕੇ ਕੰਮ ਕਰਨਗੇ। ਹੁਣ ਇਹਨੂੰ ਪਤਾ ਨਾ ਇਹਦੀ ਮਾਂ ਇਕੱਲੀ ਆ, ਵੀ ਵੱਡਾ ਹੋ ਕੇ ਇਹਨੇ ਕੰਮ ਕਰਨਾ। ਮੇਰੀ ਬੇਇੱਜ਼ਤੀ ਨਾ ਕਰਾ ਦੀ।
ਨਹੀਂ ਕਰਵਾਉਣਾ।
ਠੀਕ ਹੈ? ਲੋਕਾਂ ਨੇ ਬਾਅਦ ਚ ਹੁਣ ਤੇਰੀਆਂ ਮੈਂ ਵੀਡੀਓ ਪਾਉਣੀ, ਕੱਲ ਨੂੰ ਮੇਰੀ ਬੇਇੱਜ਼ਤੀ ਨਾ ਹੋ ਜਾਏ, ਕਹਿਣਾ ਲੈ ਮੁੰਡਾ ਨਿਕੰਮਾ। ਏਦਾਂ ਨਹੀਂ ਹੋਣੀ ਚਾਹੀਦੀ, ਠੀਕ ਹੈ? ਵੱਡਾ ਹੋਈ ਜਾਂਦਾ ਹੁਣ ਇਹ, ਜਵਾਨ ਹੋਈ ਜਾਂਦਾ, ਕੁੜੀ ਲੱਭ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।